ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ, ਕਿੱਦਾਂ ਹਾਲ ਚਾਲ? ਅੱਜ ਛੁੱਟੀ, ਘਰੇ ਰੈਸਟ ਕਰ ਰਹੇ ਆ। ਮੰਮੀ ਬਣਾ ਰਹੇ ਆ, ਮੰਮੀ ਕੱਟ ਰਹੇ ਆ ਸਬਜ਼ੀ ਕੜ੍ਹੀ ਬਣਾਉਣ ਲਈ। ਤੇ ਧੁੱਪ ਬੜੀ ਵਧੀਆ ਨਿਕਲੀ ਹੋਈ ਆ। ਮੰਮੀ ਹੁਣਾਂ ਨੇ ਤੇ ਲਾਇਆ ਹੋਇਆ ਵਲੌਗ, ਲੋਕਾਂ ਦੇ ਵਲੌਗ ਦੇਖਣ ਲੱਗੇ ਹੋਏ ਆ। ਮੈਂ ਆਪਣਾ ਵਲੌਗ ਬਣਾ ਰਿਹਾ ਆ। ਤੇ ਸਤਵਿੰਦਰ ਮੈਨੂੰ ਲੱਗਦਾ ਰਸੋਈ ਦੇ ਵਿੱਚ ਕੁਛ ਕਰ ਰਹੀ ਆ। ਮੰਮੀ ਬਣਾ ਰਹੇ ਆ, ਮੰਮੀ ਕੱਟ ਰਹੇ ਆ ਸਬਜ਼ੀ ਕੜ੍ਹੀ ਦੇ ਲਈ। ਪਿਆਜ਼ ਕੱਟ ਰਹੇ ਆ ਮੰਮੀ, ਕੱਟ ਰਹੇ ਆ ਪਿਆਜ਼, ਕੜ੍ਹੀ ਬਣਾ ਰਹੇ ਆ। ਮੰਮੀ ਨੇ ਤਾਂ ਪਿਆਜ਼ ਕੱਟ ਲਏ ਛੋਟੇ ਛੋਟੇ, ਨਾਲ ਮਿਰਚਾਂ ਰੱਖੀਆਂ। ਹੋਰ ਮੰਮੀ, ਕਿੰਨੇ ਦਿਨ ਰਹਿ ਗਏ?
ਬਸ ਰਹਿ ਗਏ 13-14 ਦਿਨ ਰਹਿ ਗਏ।
13-14 ਦਿਨ ਰਹਿ ਗਏ ਇੰਡੀਆ ਜਾਣ ਲਈ। ਹੈਂ? ਉਂਗਲੀਆਂ ਤੇ ਗਿਣ ਕੇ ਦਿਖਾਈਂ।
ਐ ਵੀ ਪਾਪਾ ਤੇਰੇ ਨੇ, ਐ ਵੀ ਤਲਵਿੰਦਰ ਨੇ ਗਿਣਦਾ ਸੀਗਾ।
ਅੱਛਾ।
ਦੋ ਦਿਨ ਆਹ ਰਹਿ ਗਏ, ਦੋ ਦਿਨ ਉਹਨਾਂ ਚੋਂ ਨਿਕਲੇ, ਕਿੰਨੇ ਰਹਿ ਗਏ? 13 ਦਿਨ ਰਹਿ ਗਏ।
ਅੱਛਾ।
ਦੇਖਿਓ, ਆਹ ਆਟਾ ਬਹੁਤ
ਜ਼ਿਆਦਾ ਨਾ ਹੋਵੇ। ਠੀਕ ਹੈ ਏਦਾਂ।
ਪਾ ਦੋ ਫਿਰ ਪਿਆਜ਼ ਇਹਦੇ ਚ, ਇਹ ਚ ਹੀ ਪਾ ਦੋ ਪਿਆਜ਼।
ਕੀ ਬਣਾਉਣ ਲੱਗੇ ਆ?
ਰੋਟੀ।
ਦਾਲ ਵਾਲੀਆਂ ਰੋਟੀਆਂ।
ਆਲੂ ਵਾਲੀਆਂ?
ਦਾਲ ਵਾਲੀਆਂ, ਬੇਸਣ ਵਾਲੀਆਂ।
ਬੇਸਣ ਦਾਲ ਵਾਲੀਆਂ। ਬੇਸਣ ਮਗਰੋਂ ਪਾ ਲਿਓ ਰੋਟੀਆਂ ਖਾ ਕੇ।
ਚਮਚੇ ਨਾਲ ਖਾ ਲਿਓ।
ਮੰਮੀ ਕਹਿੰਦੇ ਚਮਚੇ ਨਾਲ ਖਾ ਲਿਓ ਬੇਸਣ ਮਗਰੋਂ। ਆ ਇੱਥੇ ਕੀੜੀਆਂ ਆਈਆਂ।
ਸਬਜ਼ੀ ਵੀ ਪਾਉਣੀ, ਉਹਦੇ ਵਿੱਚ ਤਾਂ ਹੈਗਾ ਆ।
ਇੱਥੇ ਕੁਛ ਡਿੱਗਿਆ ਹੋਣਾ ਸਤਵਿੰਦਰ।
ਨਹੀਂ, ਉੱਥੋਂ ਆਉਂਦੀਆਂ ਕੀੜੀਆਂ, ਉੱਥੇ ਥੋੜ੍ਹੀ ਜਗ੍ਹਾ ਆ, ਬਾਹਰੋਂ ਅੰਦਰ ਨੂੰ ਆਉਂਦੀਆਂ।
ਜਗ੍ਹਾ ਨਾ ਕਹਿ ਏਦਾਂ, ਜਗ੍ਹਾ ਆ। ਹਾਂ, ਜਗ੍ਹਾ ਕਹਿੰਦੀ ਉੱਥੇ ਥੋੜ੍ਹੀ ਜਗ੍ਹਾ ਆ, ਉੱਥੋਂ ਆਉਂਦੀ ਆ ਦੱਸ। ਆ ਬਾਬਿਆਂ ਦੀ ਏਦਾਂ ਉਹ ਕੋਈ ਹੋਰ ਹੀ ਆਉਂਦਾ ਦਿਮਾਗ 'ਚ।
ਮਸ਼ੀਨ ਵੀ ਰੱਖੀ ਹੋਈ ਆ, ਸੂਟ ਵੀ ਸੀਂਦੇ ਆ ਨਾਲ ਨਾਲ ਅਸੀਂ।
ਅੱਛਾ ਜੀ, ਕੀ ਸੀਤਾ?
ਸੂਟ ਸੀ ਲਿਆ ਮੈਂ ਸੂਟ।
ਸੂਟ ਨਹੀਂ ਸੀਤਾ, ਸੀਣ ਲਾਈ ਆ ਮੈਨੂੰ ਲੱਗਦਾ। ਆ ਕੀ ਆ ਤੇਰੇ ਡੱਬੇ 'ਚ? ਦਿਖਾਈਂ ਮਾੜਾ ਜਿਹਾ।
ਮੇਰੇ ਡੱਬੇ 'ਚ ਬਹੁਤ ਕੁਛ।
ਦਿਖਾਈਂ ਕੀ ਕੀ ਆ।
ਇਹਦੇ 'ਚ ਆ ਤੇ ਸੂਟ। ਇਹਦੇ 'ਚ ਹੈਗਾ ਆ ਸੂਈਆਂ ਸਾਈਆਂ ਹੀ ਆ, ਰੀਲਾਂ ਸੂਈਆਂ।
ਸੂਈਆਂ। ਸਾਈਆਂ ਕਿਹੜੀਆਂ ਉਹ ਜਿਹੜੀਆਂ ਲਾਈ ਦੀਆਂ ਹੁੰਦੀਆਂ?
ਆਹੋ, ਸਾਈਆਂ ਵਧਾਈਆਂ।
ਸਾਈਆਂ ਵਧਾਈ ਆ।
ਆ ਇੰਚੀ ਟੇਪ ਪਿਆ ਆ। ਇਹਦੇ 'ਚ ਵੀ ਰੀਲਾਂ ਆ।
ਓਕੇ, ਕਿੱਟ ਰੱਖੀ ਆ ਪੂਰੀ।
ਕਿੱਟ ਰੱਖੀ ਹੋਈ, ਇੰਨਾ ਕੁ ਰੱਖਣਾ ਪੈਂਦਾ ਟਾਈਮ ਸਾਰ ਜੋਗਾ ਸਾਮਾਨ।
ਆ ਵੀ ਪਈ ਆ ਇੱਥੇ ਕੁਛ ਸਮਾਨ ਤੇਰਾ। ਚਲੋ ਵਧੀਆ।
ਇਹਦੇ 'ਚ ਵੀ ਪਈਆਂ ਥੋੜ੍ਹੀਆਂ ਜਿਹੀਆਂ।
ਆਹ ਪਿਆਜ਼ ਘੱਟ।
ਨਹੀਂ, ਇਹ 'ਚ ਹੈ ਨਹੀਂ।
ਘੱਟ ਤਾਂ ਨਹੀਂ ਹੈਗੇ।
ਮੈਂ ਹੋਰ ਲਿਆ ਦੂੰ ਪਿਆਜ਼।
ਨਹੀਂ, ਆਹ ਪਿਆਜ਼ ਜਿਹੜੇ ਆ।
ਲਓ ਜੀ, ਆਟਾ ਗੁੰਨ ਲਿਆ ਇਹਨਾਂ ਨੇ ਵਿੱਚ ਮਟੀਰੀਅਲ ਜਿਹਾ ਪਾ ਕੇ, ਮੈਨੂੰ ਦੱਸਿਆ ਹੀ ਨਹੀਂ।
ਇਹ ਤਾਂ ਗੁੰਨ
ਮੈਂ ਲੇਟ ਹੋ ਗਿਆ ਵੀਡੀਓ ਬਣਾਉਣ ਲਈ। ਚੱਲ ਕੋਈ
ਬਿਜ਼ੀ ਸੀ ਅੰਦਰ ਕੁਛ ਕਰਦੇ।
ਬਿਜ਼ੀ ਮੈਂ ਕਿਤੇ ਕਿਤੇ ਬੜੇ ਬਿਜ਼ਨਸ ਚੱਲਦੇ ਮੇਰੇ।
ਬਿਜ਼ਨਸ ਚੱਲਦੇ ਹੋਣਗੇ, ਕਿਆ ਪਤਾ।
ਕੋਈ ਨਹੀਂ, ਬਿਜ਼ਨਸ ਵੀ ਚਲਾਵਾਂਗੇ।
ਪਾਲਕ ਤਾਂ ਨਹੀਂ ਪਾਣੀ ਵਿੱਚ?
ਜੋ ਮਰਜ਼ੀ ਪਾ ਦੇ, ਰੋਟੀਆਂ ਦੇ ਦੀ ਬਸ ਅੱਜ। ਬਸ ਰੋਟੀਆਂ ਦੇ ਦੀ।
ਮੰਮੀ ਨੂੰ ਪੁੱਛੋ ਪਾਲਕ ਖਰੀ ਲੱਗੀ ਸੀ?
ਸਵੇਰ ਦੇ ਕਿੰਨਾ ਟਾਈਮ ਹੋ ਗਿਆ?
ਇੱਕ ਪੈਕਟ ਪਿਆ ਆ। ਕੁਛ ਨਹੀਂ ਹੋ ਗਿਆ, ਸਵੇਰੇ ਜਿਹੜਾ ਚਾਹ ਨਾਲ ਖਾਧਾ ਪੀਤਾ ਉਹ।
ਕੀ ਖਾਧਾ ਦੱਸੀ?
ਭੁੱਖ ਤੇ ਲੱਗੀ।
ਨਹੀਂ, ਦੱਸੀ ਕੀ ਖਾਧਾ ਚਾਹ ਨਾਲ?
ਮਠਿਆਈ ਖਾਧੀ, ਭੁਜੀਆ।
ਕੀ?
ਭੁਜੀਏ ਖਾਧੇ, ਸਨੈਕਸ।
ਭਾਜੀ ਆ ਲੈ ਸਨੈਕਸ ਦੱਸ।
ਫੇਰ?
2 ਵੱਜ ਗਏ, ਰੋਟੀ ਨਹੀਂ ਖਾਧੀ ਅਜੇ।
ਫੇਰ ਤਾਂ ਕੀ ਹੋ ਗਿਆ?
ਚੱਲ ਕੋਈ ਨਹੀਂ, ਬਣਾ ਲਾ, ਖਾਈਏ ਰੋਟੀ। ਲਓ ਜੀ, ਰੋਟੀ ਆ ਗਈ, ਪਾ ਦੇ ਵਿੱਚ। ਲਓ ਜੀ, ਇਹਦੇ ਨਾਲ ਹੀ ਵਲੋਗ ਦਾ ਕਰਦੇ ਆ ਐਂਡ। ਇਹ ਛੋਟੀ ਜਿਹੀ ਵੀਡੀਓ ਦੇਖੋ ਤੇ ਕਰੋ ਇੰਜੋਏ। ਸਤਿ ਸ੍ਰੀ ਅਕਾਲ ਜੀ।